ਜੀ। ਹੁਣ ਸਾਡੇ ਕੋਲ ਥੋੜ੍ਹੀ ਜਿਹੀ ਸਰਦੀਆਂ ਵਾਲੀ ਵੈਰਾਈਟੀ ਹੈ, ਇਹ ਵੀ ਅਸੀਂ ਸੇਲ 'ਚ ਕੱਢ ਰਹੇ ਹਾਂ। ਇਹ 250-250 ਦੇ ਵਿੱਚ ਗਰਲਿਸ਼ ਸੂਟ ਨੇ, ਪੱਛਮ ਦੇ ਨੇ ਜੀ। ਬਹੁਤ ਸੋਹਣੀਆਂ ਚੀਜ਼ਾਂ ਨੇ ਇਹ। ਇਹਦੋਂ ਬਾਅਦ 'ਚ ਇਹਨਾਂ ਦੇ ਰੇਟ ਵਧ ਹੀ ਜਾਣੇ ਆ। ਇਹਦੇ ਵਿੱਚ ਸਾਡੇ ਕੋਲ ਆਹ ਕਲਰ ਨੇ। ਹਾਂਜੀ, ਇਹ ਤੋਂ ਅੱਗੇ ਸਾਡੇ ਕੋਲ ਹੈਗੇ ਆ ਇੱਕ ਆਹ ਚੀਜ਼ ਆ ਗਈ, ਇਹ ਵੀ ਬਹੁਤ ਸੋਹਣੀ ਚੀਜ਼ ਹੈ, ਇਹ ਵੀ ਗਰਲਿਸ਼ ਆਈਟਮ ਹੈ। ਇਹ 22 ਨੰਬਰ ਆ ਗਿਆ। ਹਾਂਜੀ, ਇਹ 500 ਦੀ ਰੇਂਜ ਦੇ ਵਿੱਚ ਹੈ। ਇਹ ਚੀਜ਼ ਬਹੁਤ ਸੋਹਣੀ ਹੈ। ਇਹ ਹੁਣ ਸੇਲਾਂ ਨੇ ਜੀ, ਇਹ ਤੋਂ ਪਹਿਲਾਂ ਤਾਂ ਇਹਨਾਂ ਦੇ ਰੇਟ ਜ਼ਿਆਦਾ ਸੀ। ਸਾਡੇ ਕੋਲ ਥੋੜ੍ਹੇ ਥੋੜ੍ਹੇ ਪੀਸ ਰਹਿ ਗਏ, ਤਾਂ ਕਰਕੇ ਅਸੀਂ ਇਹਨਾਂ ਨੂੰ ਸੇਲ ਦੇ ਵਿੱਚ ਕੱਢ ਰਹੇ ਹਾਂ। ਇਹਦੇ ਵਿੱਚ ਇੱਕ ਆਹ ਕਲਰ ਆ ਗਿਆ ਜੀ। ਬਹੁਤ ਸੋਹਣੀਆਂ ਚੀਜ਼ਾਂ ਨੇ ਇਹ। ਇੱਕ 22 ਨੰਬਰ ਹੈ ਇਹ, ਇੱਕ ਇਹਦੇ ਵਿੱਚ 24 ਨੰਬਰ ਹੈ, ਇਹ 24 ਨੰਬਰ ਹੈ ਜੀ। ਆਹ ਵੀ ਸਾਡੇ ਕੋਲੇ 250-250 ਦੀ ਰੇਂਜ ਦੇ ਵਿੱਚ ਨੇ। ਇਹ 22 ਨੰਬਰ ਹੈ ਜੀ, ਇਹ ਬਹੁਤ ਸੋਹਣੀ ਚੀਜ਼ ਹੈ। ਇਹ ਪੱਛਮ ਦਾ ਆ ਗਿਆ ਜੀ, ਇਹ ਵੀ 22 ਨੰਬਰ ਹੈ ਜੀ। ਹਾਂਜੀ, ਆਹ ਬੱਚੇ ਛੋਟੇ ਬੱਚਿਆਂ ਵਾਸਤੇ ਇਹ 20 ਨੰਬਰ ਹੈ। ਇਹ 200 ਦੀ ਰੇਂਜ ਦੇ ਵਿੱਚ ਹੈ ਜੀ। ਇਹ ਵਧੀਆ ਵੈਲਵਟ 'ਚ ਹੈ, ਕੱਪੜਾ ਵਿੱਚੋਂ ਫਰ ਵਾਲਾ, ਗਰਮ। ਇਹਦੇ ਵਿੱਚ ਸਾਡੇ ਕੋਲ ਹੈਗੇ ਨੇ ਜੀ ਤਿੰਨ ਪੀਸ 20 ਨੰਬਰ ਦੇ ਆ ਜੀ। ਆਹ ਦੇਖੋ, ਇੱਕ ਇਹ ਆ ਗਿਆ ਜੀ, ਇੱਕ ਇਹ ਆ ਗਿਆ। ਇਹ ਛੋਟੇ ਬੱਚਿਆਂ ਵਾਸਤੇ ਹੈ ਜੀ, 20-20 ਨੰਬਰ ਹੈ। ਇਹ 200-200 ਦੀ ਰੇਂਜ ਦੇ ਵਿੱਚ ਹੈ। ਬਹੁਤ ਵਧੀਆ ਕੱਪੜਾ ਜੀ। ਤੇ ਇੱਕ ਸਾਡੇ ਕੋਲ ਇਹਦੇ ਵਿੱਚ ਹੈਗੇ ਆ, ਇਹ ਵੀ ਵਧੀਆ ਕੱਪੜੇ 'ਚ, ਇਹ ਵੀ 20 ਨੰਬਰ 'ਚ। ਇਹ ਬਹੁਤ ਵਧੀਆ ਕੱਪੜਾ ਜੀ, ਫੈਂਸੀ ਵੈਰਾਈਟੀ ਹੈ। ਇਹਦੇ ਵਿੱਚ ਸਾਡੇ ਕੋਲ ਦੋ ਕਲਰ ਹੀ ਰਹਿ ਗਏ ਜੀ। ਇਹਦਾ ਸਾਈਜ਼ 22 ਹੈ ਜੀ। ਇਹਦਾ 20 ਹੈ ਜੀ। ਇਹ ਬਾਜ਼ਾਰ ਦੇ ਵਿੱਚੋਂ 700 ਦੀ, 800 ਦੀ ਰੇਂਜ ਦੇ ਵਿੱਚ ਮਿਲਦਾ। ਸਾਡੇ ਕੋਲ ਇਹ ਹੈਗਾ ਗਾ 400 ਦੀ ਰੇਂਜ ਦੇ ਵਿੱਚ। ਇੱਕ ਸਾਡੇ ਕੋਲ ਆਹ ਚੀਜ਼ ਪਈ ਆ ਜੀ, ਬੱਚੇ ਨੂੰ ਕਵਰ ਕਰਨ ਵਾਸਤੇ ਇਸ ਤਰ੍ਹਾਂ। ਆਹ ਦੇਖੋ ਜੀ, ਇਹ 400 ਦੀ ਰੇਂਜ ਦੇ ਵਿੱਚ ਹੈ ਜੀ। ਵੈਲਵਟ ਦਾ ਬਹੁਤ ਵਧੀਆ। ਇੱਕ ਸਾਡੇ ਕੋਲ ਗਰਲਿਸ਼ ਪਾਂਚੂ ਆ ਗਏ, ਪਾਂਚੂ ਕਹਿੰਦੇ ਇਹਨਾਂ ਨੂੰ। ਇਹ ਵੀ ਸਾਡੇ ਕੋਲ ਬਹੁਤ ਸੋਹਣੀ ਚੀਜ਼ ਆ, ਦੇਖੋ ਇਹਨਾਂ ਦਾ ਬਹੁਤ ਟ੍ਰੈਂਡ ਆ। ਇਹ ਪੱਛਮ ਦੇ ਵਿੱਚ ਆ, ਇਸ ਤਰ੍ਹਾਂ ਹੈ। ਇਹ।
ਇੱਦਾਂ ਇਹ ਵੀ ਅਸੀਂ ਹੁਣ 5-500 ਦੀ ਰੇਂਜ ਦੇ ਵਿੱਚ ਕੱਢ ਤੇ। ਬਾਜ਼ਾਰ ਦੇ ਵਿੱਚ ਇਹੀ 1000 1000 ਦਾ ਪੀਸ ਮਿਲਦਾ ਤੁਹਾਨੂੰ। ਕਲਰ ਬਹੁਤ ਪਿਆਰੇ ਇਹਨਾਂ ਵਿੱਚ। ਇਹ 26 ਨੰਬਰ ਹੈ, ਸਾਈਜ਼ ਇਹਨਾਂ ਦੇ 26 ਆ ਜੀ। ਆਹ 20 ਹੈ, ਰੈੱਡ ਕਲਰ, ਬਹੁਤ ਪਿਆਰੇ ਕਲਰ ਹੈ। ਇਹਦੇ ਵਿੱਚ ਸਾਡੇ ਕੋਲ ਤਿੰਨ ਚਾਰ ਕਲਰ ਹੈ। ਜਿਹਨੂੰ ਲੋੜ ਹੈ ਜਲਦੀ ਤੋਂ ਜਲਦੀ ਵਿਜ਼ਿਟ ਕਰੋ। ਹੁਣ ਸੇਲ ਹੈ 5-500 ਦੀ ਰੇਂਜ, ਇਹ ਮੂਹਰੇ ਫੇਰ ਮਹਿੰਗੇ ਹੋ ਜਾਣੇ ਆ। ਆਹ ਵੀ ਸਾਡੇ ਕੋਲ ਗਰਲੇ ਸੂਟ ਹੈ ਜੀ, ਇਹ ਵੀ ਬਹੁਤ ਸੋਹਣਾ ਗਾ ਤੇ ਨਾ ਇਹ ਤੇ ਬੁਰਾ ਵੀ, ਬਹੁਤ ਵਧੀਆ ਕੱਪੜਾ ਗਾ। ਦੇਖੋ, ਪਹਿਲਾਂ ਤਾਂ ਵਰਕ ਬਹੁਤ ਵਧੀਆ ਕੀਤਾ ਹੋਇਆ। 34 ਨੰਬਰ ਹੈ ਜੀ ਇਹ, ਇਹਦੇ ਨਾਲ ਸਕਿਨ ਪਜਾਮੀ ਹੈ ਜੀ। ਤੇ ਇਹ ਹੈਗਾ ਜੀ 600 ਦੀ ਰੇਂਜ ਦੇ ਵਿੱਚ। ਇਹ ਤੁਸੀਂ ਬਾਜ਼ਾਰ ਦੇ ਵਿੱਚੋਂ 1000 ਰੁਪਏ ਤੋਂ ਘੱਟ ਤੁਹਾਨੂੰ ਕੋਈ ਸੂਟ ਨਹੀਂ ਦਿੰਦਾ। ਇਹ ਵੀ ਕੱਪੜਾ ਵੀ ਬਹੁਤ ਵਧੀਆ, ਪੂਰਾ ਮੋਟਾ ਗਾ, ਨਾ ਬੁਰਾ ਵੇ ਨਾ ਕੁਛ ਹੋਰ, ਤੇ ਇਹਦੇ ਵਿੱਚ ਵਰਕ ਵੀ ਬਹੁਤ ਸੋਹਣਾ ਕੀਤਾ ਹੋਇਆ। ਇੱਕ ਸਾਡੇ ਕੋਲੇ ਆਹ ਚੀਜ਼ ਆ ਗਈ ਗਰਲਜ਼, ਬਹੁਤ ਸੋਹਣੀ ਚੀਜ਼ ਹੈ ਇਹ, ਵੈਲਵਟ ਤੇ ਹੈ। ਇਹ 600 ਦੀ ਰੇਂਜ ਦੇ ਵਿੱਚ ਹੈ। ਇਹ ਸਾਡੇ ਕੋਲ ਇੱਕੋ ਹੀ ਪੀਸ ਰਹਿ ਗਿਆ ਪਿੰਕ ਕਲਰ ਦਾ। ਬਹੁਤ ਸੋਹਣੀ ਚੀਜ਼ ਆ, ਕੱਪੜਾ ਵੀ ਬਹੁਤ ਵਧੀਆ, ਕੈਪ ਦੇ ਨਾਲ ਆ। ਦੇਖੋ, ਇਹਦਾ ਸਾਈਜ਼ ਹੈਗਾ XXL। ਇੱਕ ਸਾਡੇ ਕੋਲੇ ਕੋਟਰੇਜ ਦਾ ਸੂਟ ਆ ਗਿਆ ਜੀ। ਇਹ ਬਹੁਤ ਸੋਹਣਾ ਜੀ, ਕਲਰ ਬਹੁਤ ਪਿਆਰਾ, ਲਾਈਟ ਜਿਹਾ। ਦੇਖੋ, ਆਹ ਇਹਦੇ ਨਾਲ ਪਲਾਜ਼ੋ ਆ ਗਿਆ। ਬਹੁਤ ਸੋਹਣੀ ਚੀਜ਼ ਆ ਜੀ ਇਹ, ਹਲਕੀ ਵੈਰਾਈਟੀ ਨਹੀਂ ਹੈਗੀ, ਬਹੁਤ ਵਧੀਆ ਵੈਰਾਈਟੀ ਹੈ। ਇਹ XXL ਦਾ ਸਾਈਜ਼ ਹੈ। ਇਹ 600 ਦੀ ਰੇਂਜ ਦੇ ਵਿੱਚ ਜੀ। ਇਹ ਬਾਜ਼ਾਰ ਦੇ ਵਿੱਚ ਤੁਹਾਨੂੰ 1000, 700, 800 ਦੀ ਰੇਂਜ ਤੋਂ ਘੱਟ ਕੋਈ ਨਹੀਂ ਦਿੰਦਾ, ਭਾਵੇਂ ਉਹਨਾਂ ਨੇ ਸੇਲਾਂ 'ਤੇ ਕੱਢ ਤੇ। ਇੱਕ ਸਾਡੇ ਕੋਲ ਇਹ ਚੀਜ਼ ਹੈ, ਇਹ ਤੁਹਾਨੂੰ ਬਾਜ਼ਾਰ ਦੇ ਵਿੱਚੋਂ 1000, 1200 ਦੀ ਮਿਲੂਗੀ ਜੀ। ਇਹ ਵਧੀਆ ਪੱਛਮ 'ਚ ਹੈ, ਵਧੀਆ ਚੀਜ਼ ਹੈ, ਪੂਰੀ ਵਧੀਆ ਵੈਰਾਈਟੀ। ਇਹਦਾ ਫੁੱਲ ਸਾਈਜ਼ ਹੈ। ਇਹ ਬਲੈਕ ਕਲਰ ਦੀ ਫਰਾਕ ਹੈ ਜੀ। ਆਹ ਦੇਖੋ, ਇਹ ਤੁਸੀਂ ਬਾਜ਼ਾਰ ਦੇ ਵਿੱਚ ਜਾਓ, 1000, 1200 ਤੋਂ ਘੱਟ ਤੁਹਾਨੂੰ ਕੋਈ ਵੀ ਨਹੀਂ ਦਿੰਦਾ। ਸਾਡੇ ਕੋਲ ਇਹਦਾ ਰੇਟ ਹੈ 700 ਰੁਪਏ। ਆਹ ਦੇਖੋ ਜੀ, ਇਹਦੇ ਨਾਲ ਪਿਆ ਫੁੱਲ ਸਾਈਜ਼ ਹੈ ਜੀ ਇਹ, ਕੋਈ ਮਰਜ਼ੀ ਪਾ ਸਕਦਾ, ਹੈਵੀ ਤੋਂ ਹੈਵੀ ਲੇਡੀਜ਼ ਵੀ ਪਾ ਸਕਦੀ ਹੈ। ਸਟ੍ਰੈਚੇਬਲ ਹੈ, ਬਹੁਤ ਵਧੀਆ ਚੀਜ਼ ਹੈ। ਤੇ ਇੱਕ ਇਹਦੇ ਵਿੱਚ ਇਹ ਕਲਰ ਆ ਜੀ, ਇਹ ਵੀ ਬਹੁਤ ਪਿਆਰਾ ਕਲਰ ਹੈ। ਦੇਖੋ, ਇਹ ਵੀ ਸਾਡੇ ਕੋਲ ਦੋ ਪੀਸ ਰਹਿ ਗਏ, ਬਾਕੀ ਸਾਰੇ ਸੇਲ ਹੋ ਗਏ। ਜਿਹਨੂੰ ਜ਼ਰੂਰਤ ਹੈ ਤਾਂ ਦੁਕਾਨ ਤੋਂ ਆ ਕੇ ਲਿਜਾ ਸਕਦਾ ਜੀ। ਪਿੰਡ ਰੜ ਖੂਹ ਕੋਲੇ ਦੁਕਾਨ ਹੈ ਜੀ, ਆਕਲੀਏ ਤੇ ਚੌ ਦੇ ਵਿਚਕਾਰ ਹੈ। ਧੰਨਵਾਦ ਜੀ।